canada ਵਿੱਚ ਮਸ਼ਹੂਰ ਅਦਾਕਾਰ ਕਮੇਡੀਅਨ kapil sharma ਦੇ 'Kap's Cafe' ਤੇ ਇੱਕ ਮਹੀਨੇ ਵਿੱਚ ਦੂਜੀ ਵਾਰ firing ਹੋਈ ਹੈ। ਰਿਪੋਰਟ ਅਨੁਸਾਰ ਇਸ ਵਾਰ ਵੀ ਕੈਫੇ ਤੇ ਘੱਟੋ-ਘੱਟ 25 ਗੋਲੀਆਂ ਚਲਾਈਆਂ ਗਈਆਂ। ਪੁਲਿਸ ਜਾਂਚ 'ਚ ਹੈਰਾਨੀਜਨਕ ਖੁਲਾਸਾ ਹੋਇਆ ਕਿ ਇਸ ਹਮਲੇ ਦਾ ਲਿੰਕ ਬਾਲੀਵੁੱਡ ਸਟਾਰ ਸਲਮਾਨ ਖਾਨ ਨਾਲ ਜੁੜੇ ਇੱਕ ਵਿਵਾਦਿਤ ਗੈਂਗ ਨਾਲ ਹੋ ਸਕਦਾ। ਇਸ ਘਟਨਾ ਨਾਲ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ, ਜਦੋਂ ਕਿ kapil sharma ਤੇ ਉਸ ਦਾ ਪਰਿਵਾਰ ਸੁਰੱਖਿਆ ਹੇਠ ਹੈ। ਪੁਲਿਸ ਨੇ ਕੇਸ ਦਰਜ ਕਰਕੇ ਸ਼ੱਕੀ ਲੋਕਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਪਿਛਲੇ ਮਹੀਨੇ 10 ਜੁਲਾਈ ਨੂੰ kapil sharma ਦੇ ਕੈਫੇ ਵਿੱਚ ਗੋਲੀਬਾਰੀ ਹੋਈ ਸੀ। ਹਮਲਾਵਰ ਨੇ ਗੋਲੀਬਾਰੀ ਦੀ ਵੀਡੀਓ ਵੀ ਬਣਾਈ ਸੀ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਸੀ। ਹਮਲਾਵਰ ਨੇ ਕਾਰ ਵਿੱਚੋਂ ਪਿਸਤੌਲ ਕੱਢ ਕੇ 10 ਤੋਂ 12 ਗੋਲੀਆਂ ਚਲਾਈਆਂ ਸਨ। ਗੋਲੀਬਾਰੀ ਤੋਂ ਇੱਕ ਦਿਨ ਬਾਅਦ ਕੈਫੇ ਪ੍ਰਬੰਧਨ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਵਿੱਚ ਕਿਹਾ ਕਿ ਉਹ ਇਸ ਸਦਮੇ ਤੋਂ ਉੱਭਰ ਰਹੇ ਨੇ, ਪਰ ਹਿੰਸਾ ਵਿਰੁੱਧ ਉਹਨਾਂ ਦਾ ਸਟੈਂਡ ਦ੍ਰਿੜ ਹੈ। ਬਿਆਨ ਵਿੱਚ ਕਿਹਾ ਗਿਆ, ਘਟਨਾ ਦਿਲ ਦਹਿਲਾ ਦੇਣ ਵਾਲੀ ਹੈ। ਅਸੀਂ ਇਸ ਤੋਂ ਉੱਭਰ ਰਹੇ ਹਾਂ, ਅਸੀਂ ਹਾਰ ਨਹੀਂ ਮੰਨਾਂਗੇ। ਤੁਹਾਡੇ ਸਮਰਥਨ ਲਈ ਧੰਨਵਾਦ। canada ਦੇ ਸਰੀ ਵਿੱਚ kapil sharma ਦੇ 'Kap's Cafe' ਵਿੱਚ ਹੋਈ ਗੋਲੀਬਾਰੀ ਤੋਂ ਬਾਅਦ ਕਈ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਇਹ ਇੱਕ ਮਹੀਨੇ ਦੇ ਅੰਦਰ ਦੂਜੀ ਵਾਰ ਹੈ ਜਦੋਂ ਸਰੀ ਵਿੱਚ kapil sharma ਦੇ 'Kap's Cafe' ਵਿੱਚ ਗੋਲੀਬਾਰੀ ਹੋਈ ਹੈ। ਹਾਲਾਂਕਿ ਖੁਸ਼ਕਿਸਮਤੀ ਨਾਲ ਗੋਲੀਬਾਰੀ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਜਾਣਕਾਰੀ ਨਹੀਂ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਗੈਂਗਸਟਰਾਂ ਦੇ ਗਿਰੋਹ ਦਾ ਇਰਾਦਾ ਕਿਸੇ ਨੂੰ ਮਾਰਨ ਦਾ ਨਹੀਂ, ਸਗੋਂ kapil sharma ਨੂੰ ਡਰਾਉਣ ਦਾ ਸੀ। ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਕੈਫੇ ਤੇ ਗੋਲੀਬਾਰੀ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਅਲਾਇੰਸ ਯਾਨੀ ਗੋਲਡੀ ਢਿੱਲੋਂ, ਅੰਕਿਤ ਬੰਦੂ ਸ਼ੇਰੇਵਾਲਾ, ਜਤਿੰਦਰ ਗੋਗੀ ਮਾਨ ਗਰੁੱਪ, ਕਾਲਾ ਰਾਣਾ, ਆਰਜੂ ਬਿਸ਼ਨੋਈ, ਹਰੀ ਬਾਕਸਰ, ਸ਼ੁਭਮ ਲੋਕਰ ਅਤੇ ਸਾਹਿਲ ਦੁਹਾਨ ਪੇਟਵਾੜ ਨੇ ਲਈ ਹੈ। ਹੁਣ ਸਵਾਲ ਇਹ ਉੱਠਦਾ ਕਿ ਅਦਾਕਾਰ ਤੇ ਮਸ਼ਹੂਰ ਕਮੇਡੀਅਨ kapil sharma Lawrence gang ਦੇ ਨਿਸ਼ਾਨੇ ਤੇ ਕਿਉਂ ਨੇ? ਵੱਖ-ਵੱਖ ਭਾਰਤੀ ਸੁਰੱਖਿਆ ਏਜੰਸੀਆਂ ਨੇ ਇਸ ਦੀ ਜਾਂਚ ਕੀਤੀ ਤੇ kapil sharma ਨੂੰ ਲਾਰੈਂਸ ਗੈਂਗ ਦੇ ਨਿਸ਼ਾਨੇ ਤੇ ਲਿਆਉਣ ਦੇ ਕਈ ਕਾਰਨ ਸਾਹਮਣੇ ਆਏ ਨੇ। ਕਾਲੇ ਹਿਰਨ ਦੇ ਸ਼ਿਕਾਰ ਤੋਂ ਬਾਅਦ ਸਲਮਾਨ ਖਾਨ ਲਾਰੈਂਸ ਗੈਂਗ ਦਾ ਮੁੱਖ ਨਿਸ਼ਾਨਾ ਹੈ। ਲਾਰੈਂਸ ਗੈਂਗ ਨੇ ਕਈ ਵਾਰ ਸਲਮਾਨ ਖਾਨ ਨੂੰ ਮਾਰਨ ਦੀ ਧਮਕੀ ਦਿੱਤੀ ਹੈ। ਸਲਮਾਨ ਦੇ ਫਾਰਮ ਹਾਊਸ ਅਤੇ ਉਸਦੇ ਗਲੈਕਸੀ ਅਪਾਰਟਮੈਂਟਸ ਨੂੰ ਹੀ ਨਹੀਂ ਸੀਜ ਕੀਤਾ ਗਿਆ, ਸਗੋਂ ਹੋਰ ਅਪਾਰਟਮੈਂਟਸ ਤੇ ਵੀ ਗੋਲੀਬਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਸਲਮਾਨ ਖਾਨ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਪਿਛਲੇ ਕੁਝ ਸਾਲਾਂ ਵਿੱਚ ਅਦਾਕਾਰ ਅਤੇ ਮਸ਼ਹੂਰ ਕਮੇਡੀਅਨ kapil sharma ਸਲਮਾਨ ਖਾਨ ਦੇ ਬਹੁਤ ਨੇੜੇ ਹੋ ਗਏ ਨੇ। ਉਹ ਸਲਮਾਨ ਦੇ ਖਾਸ ਲੋਕਾਂ ਵਿੱਚ ਗਿਣੇ ਜਾਂਦੇ ਨੇ। ਇਹੀ ਗੱਲ ਲਾਰੈਂਸ ਗੈਂਗ ਅਤੇ ਗੱਠਜੋੜ ਨੂੰ ਪਰੇਸ਼ਾਨ ਕਰ ਰਹੀ ਹੈ ਤੇ kapil sharma ਨੂੰ ਨਿਸ਼ਾਨਾ ਬਣਾ ਕੇ ਲਾਰੈਂਸ ਗੈਂਗ ਸਲਮਾਨ ਦੇ ਹੋਰ ਕਰੀਬੀਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ। ਲਾਰੈਂਸ ਗੈਂਗ ਅਤੇ ਉਸ ਦਾ ਪੂਰਾ ਗੱਠਜੋੜ ਪੰਜਾਬ ਨਾਲ ਸੰਬੰਧਿਤ ਹੈ। ਹਾਲ ਹੀ ਵਿੱਚ kapil sharma ਦੇ show Comedy Night with Kapil Sharma ਵਿੱਚ ਇੱਕ ਪ੍ਰਤੀਯੋਗੀ ਨੇ ਧਰਮ ਤੇ ਇੱਕ ਹਾਸੋਹੀਣੀ ਟਿੱਪਣੀ ਕੀਤੀ। ਇਸ ਤੋਂ ਬਾਅਦ kapil sharma ਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਇਸ ਤੋਂ ਬਾਅਦ ਲਾਰੈਂਸ ਅਤੇ ਉਸ ਦੇ ਗੱਠਜੋੜ ਗੈਂਗਾਂ ਨੇ ਨਾ ਸਿਰਫ kapil sharma ਨੂੰ ਇਸ ਟਿੱਪਣੀ ਲਈ ਧਮਕੀਆਂ ਦਿੱਤੀਆਂ, ਬਲਕਿ canada ਵਿੱਚ ਉਸ ਦੇ caps cafe ਤੇ ਵੀ ਗੋਲੀਬਾਰੀ ਕੀਤੀ। kapil sharma ਦਾ ਸ਼ਾਇਦ ਹੀ ਕੋਈ ਫਿਲਮ ਸਟਾਰ ਜਾਂ ਪ੍ਰਮੁੱਖ ਸ਼ਖਸੀਅਤ ਹੋਵੇਗੀ ਜੋ kapil sharma ਦੇ ਸ਼ੋਅ ਕਮੇਡੀ ਨਾਈਟਸ ਵਿਦ kapil sharma ਦਾ ਹਿੱਸਾ ਨਹੀਂ ਰਹੀ ਹੋਵੇਗੀ। ਇਹੀ ਉਹ ਚੀਜ਼ ਹੈ ਜਿਸ ਨੇ ਕਪਿਲ ਨੂੰ ਬਾਲੀਵੁੱਡ ਵਿੱਚ ਇੱਕ ਵੱਖਰੇ ਪੱਧਰ ਤੇ ਪਹੁੰਚਾਇਆ, ਜਿਸ ਤੋਂ ਬਾਅਦ kapil sharma ਨੂੰ ਨਾ ਸਿਰਫ ਪ੍ਰਸਿੱਧੀ ਮਿਲੀ ਬਲਕਿ ਬਹੁਤ ਜ਼ਿਆਦਾ ਦੌਲਤ ਵੀ ਮਿਲੀ। ਸੂਤਰਾਂ ਦਾ ਮੰਨਣਾ ਹੈ ਕਿ ਕਪਿਲ ਨੂੰ ਇਹਨਾਂ ਗੈਂਗਸਟਰਾਂ ਦੁਆਰਾ ਨਿਸ਼ਾਨਾ ਬਣਾਏ ਜਾਣ ਦਾ ਇੱਕ ਮਹੱਤਵਪੂਰਨ ਕਾਰਨ ਵੀ ਹੋ ਸਕਦਾ। ਲਾਰੈਂਸ ਅਤੇ ਉਸ ਦਾ ਗੱਠਜੋੜ ਕਪਿਲ ਤੋਂ ਕਰੋੜਾਂ ਰੁਪਏ ਵਸੂਲਣ ਦੀ ਕੋਸ਼ਿਸ਼ ਵੀ ਕਰ ਸਕਦਾ। ਇਹਨਾਂ ਗੈਂਗਸਟਰਾਂ ਨੇ ਪਹਿਲਾਂ ਪੰਜਾਬ ਦੇ ਗਾਇਕਾਂ ਤੇ ਅਦਾਕਾਰਾਂ ਨੂੰ ਨਿਸ਼ਾਨਾ ਬਣਾਇਆ ਤੇ ਉਹਨਾਂ ਤੋਂ ਸੁਰੱਖਿਆ ਦੇ ਪੈਸੇ ਵਜੋਂ ਕਰੋੜਾਂ ਰੁਪਏ ਵਸੂਲੇ। ਕਿਹਾ ਜਾ ਰਿਹਾ ਹੈ ਕਿ ਹੁਣ ਬਾਲੀਵੁੱਡ ਦੀ ਮਸ਼ਹੂਰ ਸ਼ਖਸੀਅਤ kapil sharma ਨੂੰ ਡਰਾ ਕੇ ਲਾਰੈਂਸ ਬਿਸ਼ਨੋਈ ਐਂਡ ਕੰਪਨੀ ਬਾਲੀਵੁੱਡ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ।